ਅਭਿਆਸ ਚਾਰ ਪੁਆਇੰਟ ਦੋ, ਚੌਥਾ ਸਵਾਲ। ਦੋ ਲਗਾਤਾਰ ਧਨ ਸੰਪੂਰਨ ਸੰਖਿਆਵਾਂ ਪਤਾ ਕਰੋ ਜਿਨ੍ਹਾਂ ਦੇ ਵਰਗਾਂ ਦਾ ਜੋੜ ਤਿੰਨ ਸੌ ਪੈਂਹਠ ਹੈ। ਲਗਾਤਾਰ ਹੁੰਦੀਆਂ ਜੋ ਇੱਕ ਇੱਕ ਜੁੜ ਕੇ ਆਉਂਦੀਆਂ, ਜਿਵੇਂ ਦੋ, ਤਿੰਨ, ਚਾਰ, ਔਰ ਧਨ ਉਹ ਹੁੰਦੀਆਂ ਜੋ ਪਲੱਸ ਵਾਲੀਆਂ ਹੁੰਦੀਆਂ। ਮੰਨ ਲਓ ਸੰਪੂਰਨ ਸੰਖਿਆਵਾਂ, ਮੰਨ ਲਓ ਧਨ ਸੰਪੂਰਨ ਸੰਖਿਆਵਾਂ ਬਰਾਬਰ ਇੱਕ x ਹੈ, ਦੂਜੀ x plus ਇੱਕ ਹੈ। ਉਸ ਤੋਂ ਬਾਅਦ ਪ੍ਰਸ਼ਨ ਅਨੁਸਾਰ ਪ੍ਰਸ਼ਨ ਅਨੁਸਾਰ ਆਪਾਂ ਨੂੰ ਕੀ ਕਹਿੰਦਾ ਹੈ? ਪ੍ਰਸ਼ਨ ਅਨੁਸਾਰ ਨੂੰ ਲਿਖਦੇ ਹਾਂ A T Q। A T Q ਦਾ ਮਤਲਬ ਹੁੰਦਾ ਅਕੋਰਡਿੰਗ ਟੂ the question. ਔਰ ਇਹਨਾਂ ਦੇ ਕੀ ਇਸ ਦੇ ਵਰਗਾਂ ਦਾ ਜੋੜ ਤਿੰਨ ਸੌ ਪੈਂਹਠ ਹੈ। ਵਰਗਾਂ ਦਾ ਜੋੜ x square plus x plus ਇੱਕ ਦਾ ਸਕੁਅਰ ਬਰਾਬਰ ਹੋਣਾ ਚਾਹੀਦਾ ਤਿੰਨ ਸੌ ਪੈਂਹਠ। ਹੁਣ ਇੱਥੇ ਹੈ a plus b square, a plus b the square, a ਬਰਾਬਰ x ਹੈ, b ਬਰਾਬਰ ਇੱਕ ਹੈ। ਫਾਰਮੂਲਾ ਹੁੰਦਾ a square plus ਦੋ a b plus b square। ਖੋਲੋ, x ਦਾ ਸਕੁਅਰ x square square ਰਹਿ ਜਾਏਗਾ, ਪਲੱਸ a square x the square plus ਦੋ a, a x ਹੈ, ਦੋ ਗੁਣਾ x ਦੋ x ਹੋ ਜਾਏਗਾ। ਦੋ x ਨੂੰ ਇੱਕ ਨਾਲ ਗੁਣਾ ਕੀਤਾ ਤਾਂ ਦੋ x ਰਹਿ ਜਾਏਗਾ, ਪਲੱਸ b square, b ਕੀ ਹੈ? ਇੱਕ ਹੈ, ਇੱਕ ਦਾ ਸਕੁਅਰ ਇੱਕ ਰਹਿ ਗਿਆ, ਪਲੱਸ ਦਾ ਤਿੰਨ ਸੌ ਪੈਂਹਠ ਹੈ, ਖੱਬੇ ਹੱਥ ਆ ਕੇ ਮਾਈਨਸ ਦਾ ਤਿੰਨ ਸੌ ਪੈਂਹਠ ਬਰਾਬਰ ਜ਼ੀਰੋ। ਉਸ ਤੋਂ ਬਾਅਦ ਇਹਨਾਂ ਦੋਨਾਂ ਦਾ x square ਤੇ x square ਕੀ ਹੋ ਗਿਆ? ਦੋ x square plus ਦੋ x, plus ਦਾ ਇੱਕ ਹੈ, ਮਾਈਨਸ ਦੇ ਤਿੰਨ ਸੌ ਪੈਂਹਠ ਹੈ, ਮਾਈਨਸ ਦੇ ਤਿੰਨ ਸੌ ਚੌਂਹਠ ਵੱਧ ਗਏ, ਬਰਾਬਰ ਜ਼ੀਰੋ। ਹੁਣ ਤਿੰਨੇ ਸੰਖਿਆਵਾਂ ਦੋ ਤੇ ਡਿਵਾਈਡ ਹੁੰਦੀਆਂ ਤਾਂ ਦੋਨੇ ਪਾਸੇ ਦੋ ਨਾਲ ਡਿਵਾਈਡ ਕਰ ਦਿਓ। ਲਓ ਜੀ, ਹੋ ਗਿਆ, ਦੋ ਤੇ ਦੋ ਕੱਟੇ ਗਏ, ਇਸ ਦੋ ਤੇ ਦੋ ਕੱਟੇ ਗਏ, ਇਹ ਕੀ ਰਹਿ ਗਿਆ? ਦੋ ਅਠਾਰੀਆ ਛੱਤੀ ਤੇ ਦੋ ਦੂਣੀ ਚਾਰ, x square plus x minus ਇੱਕ ਸੌ ਬਿਆਸੀ ਬਰਾਬਰ ਜ਼ੀਰੋ। ਹੁਣ ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ? ਇਹਦੇ ਵਿੱਚ ਦੇਖੋ, a x square ਹੈ, b plus x ਹੈ, c ਇੱਕ ਸੌ ਬਿਆਸੀ ਹੈ ਮਾਈਨਸ ਦੇ। A ਅਤੇ c ਦੇ ਚਿੰਨ੍ਹ ਅਲੱਗ-ਅਲੱਗ ਹੈ, ਇਹਦਾ ਮਤਲਬ ਮਾਈਨਸ ਕਰਕੇ b ਦੇ ਬਰਾਬਰ ਕਰਨਾ ਹੈ। A B C, b ਬਰਾਬਰ ਇੱਕ ਹੈ, a ਬਰਾਬਰ ਇੱਕ ਹੈ, c ਬਰਾਬਰ ਮਾਈਨਸ ਇੱਕ ਸੌ ਬਿਆਸੀ ਹੈ। A ਅਤੇ c ਦੀ ਗੁਣਾ ਕਰੋ। A ਗੁਣਾ c ਕੀ ਹੋਏਗਾ? ਇੱਕ ਗੁਣਾ ਮਾਈਨਸ ਇੱਕ ਸੌ ਬਿਆਸੀ ਬਰਾਬਰ ਮਾਈਨਸ ਇੱਕ ਸੌ ਬਿਆਸੀ ਆ ਗਿਆ। ਇੱਕ ਸੌ ਬਿਆਸੀ ਦੇ ਅਭਾਜ ਗੁਣਨਖੰਡ ਦੋ ਤੇ ਦੋ ਨੌ ਅਠਾਰਾਂ, ਦੋ ਏਕਮ ਦੋ, ਸੱਤ, ਤੇਰੀ ਇਕਾਨਵੇਂ। ਦੇਖੋ ਦੋ ਸੱਤ ਚੌਦਾਂ ਮਾਈਨਸ ਤੇਰਾਂ ਬਰਾਬਰ ਇੱਕ। ਕੀ ਆ ਗਿਆ? X square, ਵੱਡੀ ਸੰਖਿਆ ਦੇ ਨਾਲ ਜੋ ਚਿੰਨ੍ਹ ਵਿਚਕਾਰ ਆ ਉਹ ਲਿਖਣਾ ਹੈ। ਚੌਦਾਂ ਪਲੱਸ ਦੇ ਹੈ, ਚੌਦਾਂ x minus ਤੇਰਾਂ x minus ਇੱਕ ਸੌ ਬਿਆਸੀ ਬਰਾਬਰ ਜ਼ੀਰੋ। ਪਹਿਲੇ ਦੋਨਾਂ ਚੋਂ ਕਾਮਨ, ਬਾਅਦ ਵਾਲੇ ਦੋਨਾਂ ਚੋਂ ਕਾਮਨ, ਪਹਿਲੇ ਦੋਨਾਂ ਚੋਂ x common ਹੈ, x plus ਚੌਦਾਂ ਆ ਗਿਆ। ਫਿਰ ਮਾਈਨਸ ਤੇਰਾਂ ਕਾਮਨ ਕੱਢ ਦਿਓ, ਤੇਰਾਂ x ਦੇ ਵਿੱਚੋਂ ਤੇਰਾਂ ਬਾਹਰ ਗਏ, ਪਿੱਛੇ ਕੀ ਰਹਿ ਗਿਆ? X। Minus ਦੇ ਵਿੱਚੋਂ ਮਾਈਨਸ ਬਾਹਰ ਗਿਆ, ਪਲੱਸ ਤੇਰਾਂ ਨਾਲ ਡਿਵਾਈਡ ਕਰੋ, ਤੇਰਾਂ ਇੱਕ ਤੇਰਾਂ, ਪੰਜ ਵੱਜ ਕੇ ਤੇਰਾਂ ਚੌਕ ਬਵੰਜਾ ਬਰਾਬਰ ਜ਼ੀਰੋ। ਬਰੈਕਟ ਵਾਲੀ ਇੱਕ ਸੰਖਿਆ ਲੈ ਲਓ, x plus ਚੌਦਾਂ x plus ਚੌਦਾਂ ਬਰਾਬਰ ਇੱਕ ਲੈ ਲਓ, x minus ਤੇਰਾਂ ਬਰਾਬਰ ਜ਼ੀਰੋ। ਅਲੱਗ-ਅਲੱਗ ਜ਼ੀਰੋ ਬਰਾਬਰ ਪੁੱਟ ਕਰ ਦਿਓ। ਚੌਦਾਂ x plus ਚੌਦਾਂ ਬਰਾਬਰ ਜ਼ੀਰੋ ਔਰ x minus ਤੇਰਾਂ ਬਰਾਬਰ ਜ਼ੀਰੋ। X ਬਰਾਬਰ ਕੀ ਆ ਗਿਆ? ਮਾਈਨਸ ਚੌਦਾਂ ਔਰ x ਬਰਾਬਰ ਕੀ ਆ ਗਿਆ? ਤੇਰਾਂ। ਆਪਾਂ ਧਨ ਲੈਣੀ ਹੈ, ਧਨ ਮਤਲਬ ਪਲੱਸ ਵਾਲੀਆਂ ਲੈਣੀ ਹੈ। ਤਾਂ ਆਪਣੇ ਕੋਲ ਕੀ ਆ ਗਿਆ? ਪਲੱਸ ਦਾ ਤੇਰਾਂ ਆ ਗਿਆ। ਮੰਨ ਲਓ ਸੰਖਿਆ, ਮੰਨ ਲਓ ਸੰਪੂਰਨ ਸੰਖਿਆਵਾਂ ਆਪਾਂ ਕੀ ਲਿਖਿਆ ਸੀ? X ਤੇ x plus ਇੱਕ। ਤਾਂ ਇਹਦਾ ਮਤਲਬ ਸੰਖਿਆਵਾਂ ਸੰਖਿਆਵਾਂ ਬਰਾਬਰ ਇੱਕ x ਹੈ, ਦੂਜੀ x plus ਇੱਕ ਹੈ। X ਕਿੰਨਾ? ਤੇਰਾਂ, ਦੂਜੀ ਤੇਰਾਂ ਪਲੱਸ ਇੱਕ ਹੈ ਔਰ ਇਹਦਾ ਆਨਸਰ ਕਿੰਨਾ? ਤੇਰਾਂ ਅਤੇ ਚੌਦਾਂ, ਇਹ ਵਾਲਾ ਆਨਸਰ ਹੈ। ਪੰਜਵਾਂ ਸਵਾਲ, ਇਹਦੇ ਵਿੱਚ ਲਿਖਿਆ ਇੱਕ ਸਮਕੋਣੀ ਤ੍ਰਿਭੁਜ ਦੀ ਉਚਾਈ ਇਸ ਦੇ ਆਧਾਰ ਤੋਂ ਸੱਤ ਸੈਂਟੀਮੀਟਰ ਘੱਟ ਹੈ, ਜੇਕਰ ਕਰਨ ਤੇਰਾਂ ਸੈਂਟੀਮੀਟਰ ਹੋਵੇ, ਬਾਕੀ ਦੋ ਭੁਜਾਵਾਂ ਪਤਾ ਕਰੋ। ਇਹਨਾਂ ਨੇ ਕੀ ਕਿਹਾ? ਉਚਾਈ ਆਧਾਰ ਤੋਂ ਘੱਟ ਹੈ। ਤਾਂ ਆਪਣੇ ਕੋਲ ਇੱਕ ਟ੍ਰਾਇੰਗਲ ਦਿੱਤੀ ਹੈ ਇਸ ਤਰ੍ਹਾਂ ਦੀ ਆ ਸੀ ਔਰ ਇਸ ਦਾ ਆਧਾਰ ਦਿੱਤਾ ਹੈ x, ਉਚਾਈ x minus ਸੱਤ ਹੈ ਔਰ ਜਿਹੜੀ ਇਸ ਦੀ ਦਾ ਕਰਨ ਹੈ ਉਹ ਹੈਗਾ ਤੇਰਾਂ ਸੈਂਟੀਮੀਟਰ। ਤਾਂ ਆਪਾਂ ਲਿਖਿਆ ਮੰਨ ਲਓ ਆਧਾਰ, ਮੰਨ ਲਓ ਆਧਾਰ ਬਰਾਬਰ x, ਉਚਾਈ ਨੂੰ ਆਪਾਂ h ਨਾਲ ਲਿਖਦੇ ਹਾਂ, ਇਹਨੂੰ ਕਰਨ ਵੀ, ਇਹਨੂੰ ਲੰਬ ਵੀ ਕਹਿ ਦਿੰਦੇ ਆ। ਆਧਾਰ ਨੂੰ ਆਪਾਂ b ਨਾਲ ਲਿਖਿਆ। ਉਸ ਤੋਂ ਬਾਅਦ ਜਿਹੜੀ ਉਚਾਈ ਹੈ ਆਧਾਰ ਤੋਂ ਸੱਤ ਸੈਂਟੀਮੀਟਰ ਘੱਟ ਹੈ, x minus ਸੱਤ ਸੈਂਟੀਮੀਟਰ। ਉਸ ਤੋਂ ਬਾਅਦ ਕਰਨ, ਕਰਨ ਬਰਾਬਰ ਤੇਰਾਂ ਸੈਂਟੀਮੀਟਰ। ਜੋ ਸਮਕੋਣੀ ਤ੍ਰਿਭੁਜ ਹੁੰਦੀ ਹੈ ਉਸ ਦੇ ਵਿੱਚ ਪਾਈਥਾਗੋਰਸ ਥਿਊਰਮ ਲੱਗਦੀ ਹੈ। ਪਾਈਥਾਗੋਰਸ ਥਿਊਰਮ ਅਨੁਸਾਰ ਥਿਊਰਮ ਅਨੁਸਾਰ। ਪਾਈਥਾਗੋਰਸ ਥਿਊਰਮ ਕੀ ਹੁੰਦੀ ਹੈ? ਉਹ ਹੁੰਦੀ ਹੈ ਆਧਾਰ ਦਾ ਵਰਗ ਪਲੱਸ ਉਚਾਈ, ਆਧਾਰ ਦਾ ਵਰਗ ਉਚਾਈ ਮਤਲਬ ਲੰਬ ਦਾ ਵਰਗ ਬਰਾਬਰ ਕਰਨ ਦਾ ਵਰਗ। ਆਧਾਰ ਆਪਣੇ ਕੋਲ ਦਿੱਤਾ ਹੈ x ਦਾ ਵਰਗ ਪਲੱਸ x minus ਸੱਤ ਦਾ ਵਰਗ ਬਰਾਬਰ ਕਰਨ ਕੇ ਦਿੱਤਾ ਹੋਇਆ ਹੈ ਤੇਰਾਂ ਦਾ ਵਰਗ। A minus b square ਬਰਾਬਰ ਹੁੰਦਾ a square minus ਦੋ a b plus b square। Solve ਕਰੋ, x square plus a square, x the square, ਦੋ a b, ਦੋ ਗੁਣਾ ਸੱਤ ਚੌਦਾਂ, ਦੋ a ਬਰਾਬਰ x ਹੈ, b ਬਰਾਬਰ ਸੱਤ ਹੈ। ਦੋ ਨੂੰ ਪਹਿਲਾਂ ਸੱਤ ਨਾਲ ਗੁਣਾ ਕੀਤਾ ਚੌਦਾਂ, ਚੌਦਾਂ ਨੂੰ x ਨਾਲ ਗੁਣਾ ਕੀਤਾ ਚੌਦਾਂ x plus ਸੱਤ ਦਾ ਸਕੁਅਰ ਉਣੰਜਾ ਬਰਾਬਰ ਤੇਰਾਂ ਤੇਰੀ ਇੱਕ ਸੌ ਉਣਹੱਤਰ। X square ਤੇ x square ਕਿੰਨਾ ਹੋ ਗਿਆ? ਦੋ x square minus ਚੌਦਾਂ x plus ਉਣੰਜਾ, ਇੱਕ ਸੌ ਉਣਹੱਤਰ ਖੱਬੇ ਹੱਥ ਆ ਕੇ ਮਾਈਨਸ ਦਾ ਹੋ ਜਾਏਗਾ, ਬਰਾਬਰ ਜ਼ੀਰੋ। ਉਸ ਤੋਂ ਬਾਅਦ ਸੋਲਵ ਕਰੋ, ਦੋ x square minus ਚੌਦਾਂ x minus ਇੱਕ ਸੌ ਵੀਹ ਬਰਾਬਰ ਜ਼ੀਰੋ। ਦੋ ਤੇ ਡਿਵਾਈਡ ਹੁੰਦਾ ਹੈ, ਕਰ ਦੋ, ਦੋ ਸੱਤੇ ਚੌਦਾਂ, ਦੋ ਛਿਕੇ ਬਾਰਾਂ, ਜ਼ੀਰੋ। ਕੀ ਆ ਗਿਆ? X square minus ਸੱਤ x minus ਸੱਠ ਬਰਾਬਰ ਜ਼ੀਰੋ। ਹੁਣ ਇਹਦੇ ਵਿੱਚ ਦੇਖੋ A B C, A ਦਾ ਚਿੰਨ੍ਹ ਪਲੱਸ ਦਾ, C ਦਾ ਚਿੰਨ੍ਹ ਮਾਈਨਸ ਦਾ, ਮਾਈਨਸ ਕਰਕੇ ਸੱਤ ਬਣਾਉਣਾ ਹੈ। A ਦੇ ਨਾਲ ਇੱਕ ਦਿੱਤਾ ਹੋਇਆ, C ਦੇ ਨਾਲ ਸੱਠ ਦਿੱਤਾ ਹੈ, ਮਤਲਬ ਸੱਠ ਹੀ ਰਹਿ ਗਿਆ। ਸੱਠ ਦੇ ਦੋ ਗੁਣਨਖੰਡ ਬਣਾਈਏ, ਜਿਨ੍ਹਾਂ ਦਾ ਮਾਈਨਸ ਕਰੀਏ ਤਾਂ ਸੱਤ ਬਣੇ, ਤਾਂ ਬਾਹਰੋਂ ਪੰਜ ਸੱਠ ਹੁੰਦਾ ਹੈ। ਤਾਂ ਇਹਦਾ ਮਤਲਬ ਕੀ ਆ ਗਿਆ? X square minus ਬਾਰਾਂ x plus ਪੰਜ x। ਬਾਰਾਂ ਤੇ ਪੰਜ, ਬਾਰਾਂ ਨੂੰ ਪੰਜ ਨਾਲ ਗੁਣਾ ਕਰਾਂਗੇ, ਬਾਹਰੀ ਗੁਣਾ ਦੇ ਬਰਾਬਰ ਆਉਂਦਾ ਹੈ। ਔਰ ਉਸ ਤੋਂ ਬਾਅਦ ਮਾਈਨਸ ਸੱਠ ਬਰਾਬਰ ਜ਼ੀਰੋ। ਪਹਿਲੀਆਂ ਦੋਨਾਂ ਚੋਂ ਕਾਮਨ, ਬਾਅਦ ਵਾਲੇ ਦੋਨਾਂ ਚੋਂ ਕਾਮਨ x, x minus ਬਾਰਾਂ ਪਲੱਸ ਪੰਜ ਔਰ x minus plus ਬਾਹਰ ਗਿਆ, ਅੰਦਰ ਵਾਲਾ ਚਿੰਨ੍ਹ ਨਹੀਂ ਬਦਲੇਗਾ। ਪੰਜ ਨਾਲ ਡਿਵਾਈਡ ਕਰਾਂਗੇ, ਬਾਰਾਂ ਆ ਜਾਏਗਾ, ਬਰਾਬਰ ਜ਼ੀਰੋ। X minus ਬਾਰਾਂ ਔਰ x plus ਪੰਜ ਬਰਾਬਰ ਜ਼ੀਰੋ ਔਰ ਅਲੱਗ-ਅਲੱਗ ਜ਼ੀਰੋ ਬਰਾਬਰ ਪੁੱਟ ਕਰੋ, x minus ਬਾਰਾਂ ਬਰਾਬਰ ਜ਼ੀਰੋ ਔਰ x plus ਪੰਜ ਬਰਾਬਰ ਜ਼ੀਰੋ। X ਬਰਾਬਰ ਕੀ ਆ ਗਿਆ? ਬਾਰਾਂ ਔਰ x ਬਰਾਬਰ ਕੀ ਆ ਗਿਆ? ਮਾਈਨਸ ਪੰਜ। ਔਰ ਮਾਈਨਸ ਨੂੰ ਛੱਡ ਦਿਓ, ਪਲੱਸ ਵਾਲਾ ਲੈ ਲੈਣਾ ਹੈ। ਉਸ ਤੋਂ ਬਾਅਦ ਕੀ ਲਿਖਾਂਗੇ? ਆਧਾਰ ਬਰਾਬਰ x ਬਰਾਬਰ ਬਾਰਾਂ ਸੈਂਟੀਮੀਟਰ, ਉਚਾਈ ਬਰਾਬਰ x minus ਸੱਤ, ਬਾਰਾਂ ਮਾਈਨਸ ਸੱਤ ਬਰਾਬਰ ਪੰਜ ਸੈਂਟੀਮੀਟਰ। ਇਹ ਵਾਲੇ ਇਸ ਦੇ ਆਨਸਰ ਹਨ।
ਚਾਰ ਪੁਆਇੰਟ ਦੋ ਦਾ ਛੇਵਾਂ ਤੇ ਲਾਸਟ ਪਾਰਟ। ਇਹਦੇ ਵਿੱਚ ਕੀ ਲਿਖਿਆ ਹੋਇਆ? ਇੱਕ ਘਰੇਲੂ ਉਦਯੋਗ ਇੱਕ ਦਿਨ ਵਿੱਚ ਕੁਝ ਬਰਤਨ ਬਣਾਉਂਦਾ ਹੈ। ਇੱਕ ਦਿਨ ਵੇਖਿਆ ਗਿਆ ਕਿ ਹਰੇਕ ਨਗ ਦੀ ਲਾਗਤ ਹੈ ਜਿਹੜੀ ਉਸ ਦਿਨ ਬਣਾਏ ਗਏ ਬਰਤਨਾਂ ਦੀ ਸੰਖਿਆ ਦੇ ਦੁੱਗਣੇ ਤੋਂ ਤਿੰਨ ਵੱਧ ਹੈ। ਜੇਕਰ ਲਾਗਤ ਨੱਬੇ ਰੁਪਏ ਸੀ ਤਾਂ ਬਰਤਨਾਂ ਦੀ ਸੰਖਿਆ ਤੇ ਨਗ ਬਣਾਉਣ ਦੀ ਲਾਗਤ ਪਤਾ ਕਰੋ। ਮੰਨ ਲਓ ਬਰਤਨਾਂ ਦੀ ਸੰਖਿਆ, ਮੰਨ ਲਓ ਬਰਤਨਾਂ ਦੀ ਸੰਖਿਆ ਬਰਾਬਰ x ਔਰ ਲਾਗਤ, ਇੱਕ ਦਿਨ ਬਰਤਨਾਂ ਦੀ ਸੰਖਿਆ x ਸੀਗੀ, ਲਾਗਤ ਕੀ ਹੋਏਗੀ? ਬਰਤਨਾਂ ਦੀ ਸੰਖਿਆ ਦੇ ਦੁੱਗਣੇ ਤੋਂ, ਦੁੱਗਣਾ ਮਤਲਬ ਦੋ x ਔਰ ਉਸ ਤੋਂ ਤਿੰਨ ਵੱਧ ਸੀ। ਕਿੰਨੀ ਵੱਧ ਸੀ? ਤਿੰਨ। ਉਸ ਤੋਂ ਬਾਅਦ ਪ੍ਰਸ਼ਨ ਅਨੁਸਾਰ, ਪ੍ਰਸ਼ਨ ਆਪਾਂ ਨੂੰ ਕੀ ਕਹਿੰਦਾ ਹੈ? ਉਸ ਦਿਨ ਨੱਬੇ ਰੁਪਏ ਲੱਗੇ, ਮਤਲਬ ਦੋਨਾਂ ਦੀ ਗੁਣਾ ਕਰੀਏ ਤਾਂ ਨੱਬੇ ਬਣਨਾ ਚਾਹੀਦਾ ਹੈ। X ਗੁਣਾ ਦੋ x plus ਤਿੰਨ ਬਰਾਬਰ ਨੱਬੇ। X ਨਾਲ ਗੁਣਾ ਕਰੋ, ਕੀ ਆ ਗਿਆ? ਦੋ x square plus ਤਿੰਨ ਗੁਣਾ x। ਪਹਿਲਾਂ x ਨੂੰ ਦੋ x ਨਾਲ ਗੁਣਾ ਕੀਤਾ, ਫਿਰ x ਨੂੰ ਤਿੰਨ ਨਾਲ ਗੁਣਾ ਕੀਤਾ। ਆ ਪਲੱਸ ਨੱਬੇ ਆ, ਖੱਬੇ ਹੱਥ ਆ ਕੇ ਮਾਈਨਸ ਦਾ ਆ ਗਿਆ, ਬਰਾਬਰ ਜ਼ੀਰੋ। ਹੁਣ ਇਸ ਤੋਂ ਬਾਅਦ ਇਹਨਾਂ ਦੇ ਵਿੱਚ ਦੇਖੋ, ਸਭ ਤੋਂ ਪਹਿਲਾਂ ਚਿੰਨ੍ਹ ਦੇਖੀਦੇ ਹੈ A B C, ਔਰ A ਅਤੇ C ਦੇ ਚਿੰਨ੍ਹ ਅਲੱਗ-ਅਲੱਗ ਹੈ। ਇਹਦਾ ਮਤਲਬ ਮਾਈਨਸ ਕਰਕੇ B ਬਣਾਉਣਾ ਹੈ। A ਅਤੇ C, A ਅਤੇ C ਦਾ ਮਤਲਬ ਕਿ ਦੋ ਗੁਣਾ ਮਾਈਨਸ ਨੱਬੇ ਮਾਈਨਸ ਇੱਕ ਸੌ ਅੱਸੀ। ਉਸ ਤੋਂ ਬਾਅਦ ਇਹਨੂੰ ਦੋ ਤੇ ਡਿਵਾਈਡ ਕਰੋ, ਦੋ ਨੌ ਅਠਾਰਾਂ, ਜ਼ੀਰੋ, ਦੋ ਪੰਤਾਲੀ ਆ ਨੱਬੇ, ਉਸ ਤੋਂ ਬਾਅਦ ਤਿੰਨ ਪੰਦਰੀਆ ਪੰਤਾਲੀ। ਹੁਣ ਇਹਦੇ ਗੁਣਖੰਡ ਬਣ ਚੁੱਕੇ ਹੈ। ਕਿਸ ਤਰ੍ਹਾਂ ਬਣੇ ਆ ਦੇਖੋ, ਦੋ ਦੂਣੀ ਚਾਰ, ਚਾਰ ਤੀਏ ਬਾਰਾਂ, ਪੰਦਰਾਂ ਚੋਂ ਬਾਰਾਂ ਘਟਾ ਦਈਏ ਤਾਂ ਕਿੰਨੇ ਬਚਦੇ ਆ? ਤਿੰਨ। B ਕਿੰਨਾ ਹੈ? ਤਿੰਨ। ਵੱਡੀ ਸੰਖਿਆ ਦੇ ਨਾਲ ਚਿੰਨ੍ਹ ਪਲੱਸ ਦਾ ਜੋ ਵਿਚਕਾਰ ਦਿੱਤਾ ਹੋਇਆ ਹੈ। ਦੋ x square plus ਪੰਦਰਾਂ x ਮਾਈਨਸ ਬਾਰਾਂ x ਮਾਈਨਸ ਨੱਬੇ ਬਰਾਬਰ ਜ਼ੀਰੋ। ਉਸ ਤੋਂ ਬਾਅਦ ਕੀ ਕਰਨਾ? ਦੋਨਾਂ ਚੋਂ ਕਾਮਨ, ਬਾਅਦ ਵਾਲੇ ਦੋਨਾਂ ਚੋਂ ਕਾਮਨ, ਇਹਨਾਂ ਚੋਂ ਕਾਮਨ ਕੱਢੀਏ ਤਾਂ ਕੀ ਬਣਦਾ? X। ਕੀ ਬਚ ਗਿਆ? ਦੋ x, x square ਚੋਂ x ਬਾਹਰ ਗਿਆ, ਪਿੱਛੇ ਕੀ ਰਹਿ ਗਿਆ? ਦੋ x ਰਹਿ ਗਿਆ, ਪਲੱਸ ਪੰਦਰਾਂ ਮਾਈਨਸ ਦੋਨਾਂ ਚੋਂ ਕਾਮਨ ਕੀ ਹੈ? ਛੇ ਹੈ, ਮਾਈਨਸ ਦਾ ਚਿੰਨ੍ਹ ਹੈ, ਮਾਈਨਸ ਬਾਹਰ ਕੱਢਤਾ, ਛੇ ਦੂਣੀ ਬਾਰਾਂ। ਔਰ ਉਸ ਤੋਂ ਬਾਅਦ ਨਾਲ ਇਹਦੇ ਕੀ ਆ ਗਿਆ? X, minus ਚੋਂ ਮਾਈਨਸ ਬਾਹਰ ਗਿਆ, ਪਲੱਸ ਛੇ ਨਾਲ ਭਾਗ ਕੀਤਾ, ਕਿੰਨਾ ਆ ਗਿਆ? ਪੰਦਰਾਂ ਬਰਾਬਰ ਜ਼ੀਰੋ। ਬਰੈਕਟ ਵਾਲੀ ਸੰਖਿਆ ਚੋਂ ਇੱਕ ਲੈ ਲਓ, ਦੋ x ਪੰਦਰਾਂ ਔਰ ਉਸ ਤੋਂ ਬਾਅਦ x ਛੇ ਬਰਾਬਰ ਜ਼ੀਰੋ। ਦੋ x ਪੰਦਰਾਂ ਬਰਾਬਰ ਜ਼ੀਰੋ ਔਰ x ਛੇ ਬਰਾਬਰ ਜ਼ੀਰੋ। ਹੁਣ ਇੱਥੇ ਦੇਖੋ, x ਬਰਾਬਰ ਕੀ ਆ ਗਿਆ? ਆ ਪਲੱਸ ਪੰਦਰਾਂ ਸੱਜੇ ਹੱਥ ਜਾ ਕੇ ਮਾਈਨਸ ਪੰਦਰਾਂ ਆ ਗਿਆ, ਗੁਣਾ ਚ ਦੋ ਆ, ਇੱਧਰ ਆ ਕੇ ਬਟੇ ਚ ਦੋ ਆ ਗਿਆ। ਇਹਨੂੰ ਛੱਡ ਦੇਣਾ ਹੈ। ਇਹ ਸੰਭਵ ਹੈ ਕਿਉਂਕਿ ਮੁੱਲ ਆ ਜਿਹੜਾ ਉਹ ਨੈਗੇਟਿਵ ਨਹੀਂ ਹੋ ਸਕਦਾ। X ਦਾ ਮੁੱਲ ਕਿੰਨਾ ਆ ਗਿਆ? ਛੇ। ਔਰ ਉਸ ਤੋਂ ਬਾਅਦ ਬਰਤਨਾਂ ਦੀ ਸੰਖਿਆ, ਬਰਤਨਾਂ ਦੀ ਸੰਖਿਆ ਬਰਾਬਰ x ਬਰਾਬਰ ਛੇ, ਇੱਕ ਆਨਸਰ ਆ ਗਿਆ। ਲਾਗਤ ਲਾਗਤ ਕਿੰਨੀ ਆਉਂਦੀ ਹੈ? ਉਸ ਦੇ ਵਿੱਚ ਆਪਾਂ ਨੂੰ ਮੰਨਿਆ ਦੋ x ਤਿੰਨ, ਮੰਨਿਆ ਨਹੀਂ, ਦੱਸਿਆ ਹੋਇਆ, ਕੰਡੀਸ਼ਨ ਦਿੱਤੀ ਹੈ, ਬਰਤਨਾਂ ਦੀ ਸੰਖਿਆ ਦੇ ਦੁੱਗਣੇ ਤੋਂ ਤਿੰਨ ਵੱਧ ਹੈ। ਬਰਤਨਾਂ ਦੀ ਸੰਖਿਆ ਦੋ ਗੁਣਾ x ਦਾ ਮੁੱਲ ਛੇ ਕੱਢਿਆ ਪਲੱਸ ਤਿੰਨ, ਦੋ ਛਿਕੇ ਬਾਰਾਂ ਪਲੱਸ ਤਿੰਨ ਬਰਾਬਰ ਪੰਦਰਾਂ। ਛੇ ਅਤੇ ਪੰਦਰਾਂ ਆਨਸਰ ਆ ਗਏ। ਐਸੇ ਦੇ ਨਾਲ ਚਾਰ ਪੁਆਇੰਟ ਦੋ ਕੰਪਲੀਟ।